ਕਿੱਦਾਂ ਮਤਲਬ ਕਿ ਦਿਮਾਗ ਦੇ ਵਿੱਚ ਆਇਆ, ਕਿੱਦਾਂ ਕਿੱਦਾਂ ਕੀ ਕੀ ਚੀਜ਼ ਚਲਾਣੀ ਚਾਹੀਦੀ?
ਜਿੱਦਾਂ ਜਿੱਦਾਂ ਮੈਂ ਦੇਖਦਾ ਗਿਆ, ਇਹ ਮੈਨੂੰ ਸਟੀਅਰਿੰਗ ਇੱਥੇ ਫਿੱਟ ਪਊਗਾ, ਫਿਰ ਮੈਂ ਚਾਰ ਵਾਰੀ ਪੱਟ ਕੇ ਦੇਖਿਆ ਸਟੀਅਰਿੰਗ ਮੇਰੇ ਹੱਥ ਚੱਲੂਗਾ ਕਿ ਨਹੀਂ ਚੱਲੂਗਾ। ਫਿਰ ਮੈਂ ਇਹਦੀ ਪ੍ਰੈਕਟਿਸ ਕੀਤੀ, ਫਿਰ ਹੌਲੀ ਹੌਲੀ ਮੈਂ ਸਾਰਾ ਵਧੀਆ ਆਪੇ ਮੋਡੀਫਾਈ ਕਰਕੇ ਮੈਂ ਕਿਹਾ ਵਧੀਆ ਲੱਗੂਗਾ ਦੁਨੀਆ ਨੂੰ। ਫਿਰ ਦੁਨੀਆ ਮੈਂ ਜਿੱਦਾਂ ਰੋਡ 'ਤੇ ਗਿਆ ਤਾਂ ਕਈ ਬੰਦਿਆਂ ਨੂੰ ਵਧੀਆ ਲੱਗਿਆ।
ਦੇਖਿਆ ਤੁਹਾਡੇ ਪੈਰਾਂ ਤੇ ਚੱਪਲਾਂ ਵੀ ਨਹੀਂ ਹੈਗੀਆਂ, ਮਤਲਬ ਕਿ ਹਮੇਸ਼ਾ ਹੀ ਇੱਦਾਂ ਰਹਿੰਦੇ ਆ?
ਹਾਂਜੀ ਹਾਂਜੀ, ਮੈਂ ਚੱਪਲਾਂ ਬਿਲਕੁਲ ਤਿਆਗਤੀ ਮਾਤਾ ਜੀ।
ਕਿਉਂ, ਕਾਰਨ?
ਇਹ ਉਹ ਮਾਲਕ ਦੀ ਮੌਜ ਹੈ ਜੀ।
ਅੱਛਾ।
ਇਹ ਬਾਬਾ ਬਾਲਕ ਨਾਥ ਜੀ ਬੈਠੇ, ਮਹਾਕਾਲ ਜੀ ਬੈਠੇ ਨੇ, ਇਹਨਾਂ ਦੇ ਕਰਕੇ।
ਅੱਛਾ, ਮੈਂ ਦੇਖਿਆ ਤੁਸੀਂ ਕੋਕਾ ਵੀ ਪਾਇਆ ਹੋਇਆ, ਬਾਲਾਂ ਵੀ ਪਾਈਆਂ ਹੋਈਆਂ ਨੇ, ਕੀ ਕਾਰਨ ਕੀ ਆ, ਮਤਲਬ ਕਿ ਇੰਨਾ ਸ਼ਿੰਗਾਰ ਕਿਸ ਲਈ ਕੀਤਾ ਗਿਆ ਤੇ ਕੀ ਕਾਰਨ?
ਇਹ ਮੈਂ ਆਪਣੇ ਮੁਰਸ਼ਿਦ ਲਈ ਕੀਤਾ ਜੀ, ਜਿਹੜੇ ਮੇਰੇ ਗੁਰੂ ਨੇ ਨਾ ਜਲੰਧਰ ਨੇ, ਉਹਨਾਂ ਲਈ ਸ਼ਿੰਗਾਰ ਕੀਤਾ। ਜਿੱਦਾਂ ਲੇਡੀਜ਼ ਆਪਣੇ ਘਰ ਲਈ ਸ਼ਿੰਗਾਰ ਕਰਦੀ ਹੈ, ਉੱਦਾਂ ਮੈਂ ਆਪਣੇ ਮੁਰਸ਼ਿਦ ਲਈ ਸ਼ਿੰਗਾਰ ਕੀਤਾ।
ਅੱਛਾ, ਜੇ ਘਰ ਦੇ ਰੋਕਦੇ ਨਹੀਂ ਹੈਗੇ, ਰੋਕ ਟੋਕ ਨਹੀਂ ਕਰਦੇ ਵੀ ਆਹ ਚੀਜ਼ਾਂ ਕਿਉਂ ਕਰ ਰਹੇ ਹੋ, ਜਾਂ ਫਿਰ ਤੁਹਾਡੇ ਬੱਚੇ ਆ ਵੀ ਇਹ ਤਾਂ ਸਾਡੀ ਇਨਸਲਟ ਹੁੰਦੀ ਹੈ ਜਾਂ ਸਾਡੀ ਬੇਇੱਜ਼ਤੀ ਹੁੰਦੀ ਹੈ, ਲੋਕੀ ਸਾਨੂੰ ਇੱਦਾਂ ਇੱਦਾਂ ਕਹਿੰਦੇ ਨੇ?
ਦੁਨੀਆ ਦਾ ਕੰਮ ਹੈ ਜੀ, ਤੁਸੀਂ ਚੰਗਾ ਕਰੋਗੇ ਤਾਂ ਵੀ ਦੁਨੀਆ ਨੇ ਬੋਲਣਾ, ਮਾੜਾ ਕਰੋਗੇ ਤਾਂ ਵੀ ਬੋਲਣਾ। ਦੁਨੀਆ ਕਿਸੇ ਪਾਸੇ ਨਹੀਂ ਜੀਣ ਦਿੰਦੀ ਭੈਣ।
ਪਰ ਅੱਜ ਦੇ ਟਾਈਮ 'ਚ ਔਖਾ ਨਹੀਂ ਲੱਗਦਾ ਪੈਰਾਂ ਨਾਲ ਚਲਾਉਣਾ?
ਕੋਈ ਔਖਾ ਨਹੀਂ, ਕਹਿੰਦੇ ਮਿਹਨਤ ਕਰਨ ਵਾਲੇ ਨੂੰ ਕੋਈ ਔਖਾ ਨਹੀਂ। ਤੇ ਘਰੇ ਬਹਿਣਾ ਤਾਂ ਭਾਵੇਂ ਸਾਰਾ ਕੁਝ ਹੀ ਔਖਾ ਵਾ, ਖਾਣੀ ਵੀ ਸੌਖੀ ਨਹੀਂ ਹੈਗੀ, ਉਹ ਵੀ ਹੱਥ ਲਾਵਾਂਗੇ ਤੇ ਖਾਧੀ ਜਾਣੀ ਨੇ।
The city headlines ਦੇਖ ਰਹੇ ਤਮਾਮ ਦਰਸ਼ਕਾਂ ਦਾ ਮੈਂ ਸਵਾਗਤ ਕਰਦੀ ਹਾਂ। ਅੱਜ ਅਸੀਂ ਤੁਹਾਨੂੰ ਇੱਕ ਇੱਦਾਂ ਦੇ ਸ਼ਖਸ ਨਾਲ ਮਿਲਵਾਉਣ ਚੱਲੇ ਆ ਜਿਨ੍ਹਾਂ ਦਾ ਨਾਮ ਜਿਹੜਾ ਲਵ ਹੈ, ਤੇ ਤੁਸੀਂ ਦੇਖ ਸਕਦੇ ਹੋ ਪਹਿਲਾਂ ਜਿਹੜੇ ਨੇ ਉਹ ਕਾਰ ਐਸੈਸਰੀ ਦਾ ਕੰਮ ਕਰਦੇ ਸੀ, ਪਰ ਆਹ ਰਕਸ਼ਾ ਤੁਸੀਂ ਦੇਖ ਸਕਦੇ ਹੋ ਇਹ ਉਹਨਾਂ ਵੱਲੋਂ ਆਪ ਜਿਹੜਾ ਹੈ ਮੈਨੂਫੈਕਚਰ ਕੀਤਾ ਗਿਆ, ਆਪ ਜਿਹੜਾ ਹੈ ਤਿਆਰ ਕੀਤਾ ਗਿਆ, ਇੱਕ ਗੱਡੀ ਵਾਂਗੂ ਜਿਹੜਾ ਹੈ ਤਿਆਰ ਕਰ ਦਿੱਤਾ ਗਿਆ ਹੈ। ਤੇ ਬਾਬਾ ਬਾਲਕ ਨਾਥ ਜੀ ਦੇ ਬਹੁਤ ਵੱਡੇ ਜਿਹੜੇ ਭਗਤ ਨੇ ਤੇ ਉਹਨਾਂ ਦੀ ਤਸਵੀਰ ਲਾ ਕੇ ਇਹ ਰਕਸ਼ਾ ਜਿਹੜਾ ਚਲਾ ਰਹੇ ਨੇ। ਤੇ ਆਪਾਂ ਗੱਲ ਕਰਦੇ ਹਾਂ, ਸਾਰੀ ਗੱਲਬਾਤ ਕਰਦੇ ਤੇ ਜਾਣਦੇ ਹਾਂ। ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਹੈ?
ਸਤਿ ਸ਼੍ਰੀ ਅਕਾਲ, ਬੜੀਆ ਜੀ।
ਪਹਿਲਾਂ ਤਾਂ ਇਹ ਦੱਸੋ ਰਕਸ਼ਾ ਜਿਹੜਾ ਹੈ ਤੁਸੀਂ ਬਣਾਇਆ, ਕੀ ਸੋਚ ਕੇ ਬਣਾਇਆ?
ਇਹ ਮੈਂ ਸੋਚ ਕੇ ਬਣਾਇਆ, ਮੈਨੂੰ ਵਧੀਆ ਲੱਗਿਆ ਇਹ, ਜਿੱਦਾਂ ਦੁਨੀਆ 'ਚ ਨਵੀਂ ਚੀਜ਼ ਆਉਣੀ ਚਾਹੀਦੀ, ਕੋਈ ਟੈਕਨੀਕ ਵਧੀਆ ਚੀਜ਼, ਇਹ ਵਧੀਆ ਚੀਜ਼ ਬਣਾਉਣਾ ਚਾਹੁੰਦਾ ਮੈਂ ਤੇ ਦੁਨੀਆ ਨੂੰ ਦਿਖਾਉਣਾ ਚਾਹੁੰਦਾ ਕੁਝ, ਇਹ ਕੋਈ ਆਪਣੇ ਹੱਥੀਂ ਕਾਰੀਗਰੀ ਕਰੋ।
ਅੱਛਾ ਅੱਛਾ, ਪਹਿਲਾਂ ਜਿਵੇਂ ਤੁਸੀਂ ਮਤਲਬ ਕਿ ਕਾਰ ਅਸੈਸਰੀ ਦਾ ਕੰਮ ਕਰਦੇ ਸੀਗੇ, ਫਿਰ ਤੁਸੀਂ ਆ ਵੀ ਦੇਖੋ ਗੱਡੀ ਦਾ ਹੀ ਲਾਇਆ ਹੋਇਆ, ਕਾਫੀ ਚੀਜ਼ਾਂ ਨੇ, ਇਹ ਵੀ ਤੁਸੀਂ ਸ਼ੀਸ਼ਾ ਜਿਹੜਾ ਗੱਡੀ ਦਾ ਲਾਇਆ ਹੋਇਆ, ਕਿੱਦਾਂ ਮਤਲਬ ਕਿ ਦਿਮਾਗ ਦੇ ਵਿੱਚ ਆਇਆ, ਕਿੱਦਾਂ ਕਿੱਦਾਂ ਕੀ ਕੀ ਚੀਜ਼ ਚਲਾਣੀ ਚਾਹੀਦੀ?
ਅਸੈਸਰੀਜ਼। ਹਾਂਜੀ, ਜਿੱਦਾਂ ਜਿੱਦਾਂ ਮੈਂ ਦੇਖਦਾ ਗਿਆ, ਇਹ ਮੈਨੂੰ ਸਟੀਅਰਿੰਗ ਇੱਥੇ ਫਿੱਟ ਪਊਗਾ, ਫਿਰ ਮੈਂ ਚਾਰ ਵਾਰੀ ਪੱਟ ਕੇ ਦੇਖਿਆ ਸਟੀਅਰਿੰਗ ਮੇਰੇ ਹੱਥ ਚੱਲੂਗਾ ਕਿ ਨਹੀਂ ਚੱਲੂਗਾ। ਫਿਰ ਮੈਂ ਇਹਦੀ ਪ੍ਰੈਕਟਿਸ ਕੀਤੀ, ਫਿਰ ਹੌਲੀ ਹੌਲੀ ਮੈਂ ਸਾਰਾ ਵਧੀਆ ਆਪੇ ਮੋਡੀਫਾਈ ਕਰਕੇ ਮੈਂ ਕਿਹਾ ਵਧੀਆ ਲੱਗੂਗਾ ਦੁਨੀਆ ਨੂੰ। ਫਿਰ ਦੁਨੀਆ ਮੈਂ ਜਿੱਦਾਂ ਰੋਡ 'ਤੇ ਗਿਆ ਤਾਂ ਕਈ ਬੰਦਿਆਂ ਨੂੰ ਵਧੀਆ ਲੱਗਿਆ।
ਕਾਫੀ ਲੋਕਾਂ ਨੇ ਮਤਲਬ ਪਿਆਰ ਦਿਖਾਇਆ, ਤੇ ਦਿੱਕਤ ਨਹੀਂ ਆਉਂਦੀ ਇਸ ਨੂੰ ਚਲਾਉਂਦੇ ਹੋਏ ਕਿਵੇਂ ਕਿ?
ਹਾਂ ਹਾਂ, ਬਹੁਤ ਪਿਆਰ ਦੇ। ਮੈਨੂੰ ਕੋਈ ਨੋ ਨੋ, ਕੋਈ ਦਿੱਕਤ ਨਹੀਂ ਮੈਮ।
ਅੱਛਾ, ਮੈਂ ਦੇਖਿਆ ਤੁਹਾਡੇ ਪੈਰਾਂ ਤੇ ਚੱਪਲਾਂ ਵੀ ਨਹੀਂ ਹੈਗੀਆਂ, ਮਤਲਬ ਕਿ ਹਮੇਸ਼ਾ ਹੀ ਇੱਦਾਂ ਰਹਿੰਦੇ ਆ?
ਹਾਂਜੀ ਹਾਂਜੀ, ਮੈਂ ਚੱਪਲਾਂ ਬਿਲਕੁਲ ਤਿਆਗਤੀ ਮਾਤਾ ਜੀ।
ਕਿਉਂ, ਕਾਰਨ?
ਇਹ ਉਹ ਮਾਲਕ ਦੀ ਮੌਜ ਹੈ ਜੀ।
ਅੱਛਾ,
ਇਹ ਬਾਬਾ ਬਾਲਕ ਨਾਥ ਜੀ ਬੈਠੇ, ਮਹਾਕਾਲ ਜੀ ਬੈਠੇ ਨੇ, ਇਹਨਾਂ ਦੇ ਕਰਕੇ।
ਸਿਰਫ ਇੰਨਾ ਕਰਕੇ।
ਹਾਂ,
ਅੱਛਾ, ਮੈਂ ਦੇਖਿਆ ਤੁਸੀਂ ਕੋਕਾ ਵੀ ਪਾਇਆ ਹੋਇਆ, ਬਾਲਾਂ ਵੀ ਪਾਈਆਂ ਹੋਈਆਂ ਨੇ, ਕੀ ਕਾਰਨ ਕੀ ਆ, ਮਤਲਬ ਕਿ ਇੰਨਾ ਸ਼ਿੰਗਾਰ ਕਿਸ ਲਈ ਕੀਤਾ ਗਿਆ ਤੇ ਕੀ ਕਾਰਨ?
ਇਹ ਮੈਂ ਆਪਣੇ ਮੁਰਸ਼ਿਦ ਲਈ ਕੀਤਾ ਜੀ, ਜਿਹੜੇ ਮੇਰੇ ਗੁਰੂ ਨੇ ਨਾ ਜਲੰਧਰ ਨੇ, ਉਹਨਾਂ ਲਈ ਸ਼ਿੰਗਾਰ ਕੀਤਾ। ਜਿੱਦਾਂ ਲੇਡੀਜ਼ ਆਪਣੇ ਘਰ ਵਾਲੀ ਲਈ ਸ਼ਿੰਗਾਰ ਕਰਦੀ ਹੈ, ਉੱਦਾਂ ਮੈਂ ਆਪਣੇ ਮੋਟਰਸਾਈਕਲ ਲਈ ਸ਼ਿੰਗਾਰ ਕੀਤਾ।
ਅੱਛਾ, ਜੇ ਘਰ ਦੇ ਰੋਕਦੇ ਨਹੀਂ ਹੈਗੇ, ਰੋਕ ਟੋਕ ਨਹੀਂ ਕਰਦੇ ਵੀ ਆਹ ਚੀਜ਼ਾਂ ਕਿਉਂ ਕਰ ਰਹੇ ਹੋ, ਜਾਂ ਫਿਰ ਤੁਹਾਡੇ ਬੱਚੇ ਆ ਵੀ ਇਹ ਤਾਂ ਸਾਡੀ ਇਨਸਲਟ ਹੁੰਦੀ ਹੈ ਜਾਂ ਸਾਡੀ ਬੇਇੱਜ਼ਤੀ ਹੁੰਦੀ ਹੈ, ਲੋਕੀ ਸਾਨੂੰ ਇੱਦਾਂ ਇੱਦਾਂ ਕਹਿੰਦੇ ਨੇ?
ਦੁਨੀਆ ਦਾ ਕੰਮ ਹੈ ਜੀ, ਤੁਸੀਂ ਚੰਗਾ ਕਰੋਗੇ ਤਾਂ ਵੀ ਦੁਨੀਆ ਨੇ ਬੋਲਣਾ, ਮਾੜਾ ਕਰੋਗੇ ਤਾਂ ਵੀ ਬੋਲਣਾ। ਦੁਨੀਆ ਕਿਸੇ ਪਾਸੇ ਨਹੀਂ ਜੀਣ ਦਿੰਦੀ ਭੈਣ।
ਸੋ ਆਪਾਂ ਇਹਦੀ ਗੱਲ ਕਰੀਏ ਹੈ ਨਾ, ਇਹ ਰਿਕਸ਼ਾ ਮਤਲਬ ਕਿ ਕਿੰਨੇ ਟਾਈਮ ਦੇ ਵਿੱਚ ਤੁਸੀਂ ਤਿਆਰ ਕੀਤਾ ਤੇ ਸਾਰਾ ਕੁਝ ਆਪ ਹੀ ਤਿਆਰ ਕੀਤਾ ਕਿ ਪਹਿਲਾਂ ਥੋੜਾ ਜਿਹਾ ਲਿਆ ਹੋਇਆ ਸੀਗਾ ਫਿਰ ਉਹਨੂੰ ਮੋਡੀਫਾਈ?
ਓਨਲੀ ਮੈਂ ਰਿਕਸ਼ਾ ਲਿੱਤਾ ਸੀ, ਆਮ ਰਿਕਸ਼ਾ, ਬਾਕੀ ਜੋ ਵੀ ਕੀਤਾ ਮੈਂ ਆਪਣੇ ਹੱਥੀਂ ਕੀਤਾ।
ਹੂੰ।
ਓਨਲੀ ਵੈਲਡਿੰਗ ਕਰਾਈ ਹੈ, ਉਹ ਵੀ ਬਾਹਰੋਂ ਕਰਾਈ ਹੈ, ਉਹ ਵੀ ਮੇਰੇ ਯਾਰ ਦੋਸਤ ਸੀ। ਮੈਂ ਵੈਲਡਿੰਗ ਦਾ ਕੰਮ ਵੀ ਕਰਦਾ, ਸ਼ਟਰ ਰਿਪੇਅਰਿੰਗ ਦਾ।
ਅੱਛਾ।
ਉਦੋਂ ਵੈਲਡਿੰਗ ਮੈਂ ਆਪ ਕੀਤੀ ਸੀ ਨਾਲ ਮੁੰਡਿਆਂ ਦੇ।
ਹੂੰ।
ਬਾਕੀ ਜਿੰਨਾ ਲਗਾਇਆ ਸਪੀਕਰ ਸਪੂਕਰ, ਹਾਰਨ ਹੂਰਨ, ਸਟੀਅਰਿੰਗ ਆਪ ਸਭ ਫਿੱਟ ਕੀਤਾ ਮੈਂ।
ਲੋਕੀ ਮਤਲਬ ਖੁਸ਼ ਹੋ ਕੇ ਬਹਿੰਦੇ ਨੇ ਫਿਰ ਤੁਹਾਡੇ?
ਹਾਂਜੀ ਹਾਂਜੀ।
ਕਿ ਜਦੋਂ ਬਹਿੰਦੇ ਨੇ ਕੀ ਕਮੈਂਟ ਕਰਦੇ ਨੇ, ਕਿੱਦਾਂ ਦੇ ਮਤਲਬ ਤੁਹਾਨੂੰ ਫੀਡਬੈਕ?
ਉਹਨਾਂ ਨੂੰ ਵਧੀਆ ਮਹਿਸੂਸ ਹੁੰਦਾ ਵੇ ਕਿ ਭਜਨ ਲੱਗੇ ਨੇ। ਕਈ ਇੱਦਾਂ ਦੇ ਮਿਲ ਜਾਂਦੇ ਨੇ, ਸੌਂਗ ਲਵਾ ਕੇ ਕਹਿੰਦੇ ਨੇ ਸਾਨੂੰ ਵਧੀਆ ਫੀਲ ਹੁੰਦਾ ਵਾ।
ਹੂੰ।
ਜਿੱਦਾਂ ਸਰਾਭਾ ਨਗਰ ਚੱਲ ਜਾਈਏ, ਸਰਾਭਾ ਨਗਰ ਅੱਜ ਕੱਲ੍ਹ ਮੁੰਡੇ ਨੇ, ਉਹ ਵਧੀਆ ਫੀਲ ਕਰਦੇ ਨੇ ਇਸ ਚੀਜ਼ ਨੂੰ।
ਜੀ। ਅੱਛਾ, ਈ ਰਿਕਸ਼ੇ ਨੂੰ ਵੀ ਤੁਸੀਂ ਮੋਡੀਫਾਈ ਕਰ ਸਕਦੇ ਸੀਗੇ, ਤੁਸੀਂ ਰਿਕਸ਼ੇ ਨੂੰ ਹੀ ਕਿਉਂ ਮੋਡੀਫਾਈ ਕੀਤਾ, ਇਹਨੂੰ ਹੀ ਇੱਕ ਡਿਫਰੈਂਟ ਲੁੱਕ ਦਿੱਤੀ ਹੈ?
ਹਾਂ। ਇਹ ਮੈਮ ਹੁਣ ਈ ਰਿਕਸ਼ੇ ਦੀ ਗੱਲ ਕੀਤੀ ਸੀ, ਈ ਰਿਕਸ਼ੇ ਦੀ ਮੋਡੀਫਾਈ ਕਹਿੰਦੇ ਤੇ ਮੈਂ ਦੁਬਾਰਾ ਫੇਰ ਕਰੂੰਗਾ।
ਹਾਂ।
ਕਹਿੰਦੇ ਉੱਤੇ ਇਹੀ ਚੱਲੂਗਾ, ਪੈਡਲ ਇਹੀ ਚੱਲਣਗੇ, ਈ ਰਿਕਸ਼ੇ ਦੀ ਬੋਡੀ ਰਖਵਾਊਂਗਾ ਮੈਂ।
ਅੱਛਾ,
ਉਹ ਆ ਵੈਲਡਿੰਗ ਕਰਕੇ ਉਹ ਈ ਰਿਕਸ਼ਾ ਪੂਰਾ ਬਣਾਊਂਗਾ।
ਪਰ ਅੱਜ ਦੇ ਟਾਈਮ 'ਚ ਔਖਾ ਨਹੀਂ ਲੱਗਦਾ ਪੈਰਾਂ ਨਾਲ ਚਲਾਉਣਾ?
ਕੋਈ ਔਖਾ ਨਹੀਂ, ਕਹਿੰਦੇ ਮਿਹਨਤ ਕਰਨ ਵਾਲੇ ਨੂੰ ਕੋਈ ਔਖਾ ਨਹੀਂ। ਤੇ ਘਰੇ ਬਹਿਣਾ ਤਾਂ ਭਾਵੇਂ ਸਾਰਾ ਕੁਝ ਹੀ ਔਖਾ ਵਾ, ਖਾਣੀ ਵੀ ਸੌਖੀ ਨਹੀਂ ਹੈਗੀ, ਉਹ ਵੀ ਹੱਥ ਲਾਵਾਂਗੇ ਤੇ ਖਾਧੀ ਜਾਣੀ ਨੇ ਤੁਹਾਨੂੰ।
ਖਰਚਾ ਨਿਕਲ ਜਾਂਦਾ ਹੈ ਵਧੀਆ ਤਰੀਕੇ ਨਾਲ?
ਹਾਂਜੀ, ਵਧੀਆ ਵਧੀਆ।
ਮਤਲਬ ਪਹਿਲਾਂ ਤੁਸੀਂ ਦੱਸਿਆ ਮੈਨੂੰ ਆਫ ਕੈਮਰੇ ਕਿ ਤੁਹਾਡੇ ਵਾਲ ਵੀ ਲੰਬੇ ਲੰਬੇ ਸੀਗੇ, ਮੈਂ ਕੱਟ ਕਰਾਤੇ ਵੀ ਲੋਕੀ ਮੈਨੂੰ ਬਾਬਾ ਨਾ ਸਮਝਣ, ਪਰ ਕਿਤੇ ਨਾ ਕਿਤੇ ਅੱਜ ਵੀ ਤੁਸੀਂ ਥੋੜੇ ਬਾਬੇ ਵਾਲੀ ਲੁੱਕ ਦਿੰਦੇ ਹੋ। ਕੱਪੜੇ ਵੀ ਇਦਾਂ ਦੇ ਪਾਏ ਹੋਏ ਆ, ਵਾਲਾ ਵੀ ਨੱਕ ਦੇ ਵਿੱਚ ਕੋਕਾ ਵੀ ਇਦਾਂ ਦੇ ਪਾਏ ਹੋਏ ਆ। ਅੱਜ ਵੀ ਲੋਕੀ ਮਤਲਬ ਕਿ ਕੰਨਾਂ ਦੇ ਵਿੱਚ ਬਾਲੀਆਂ ਵੀ ਪਾਈਆਂ ਹੋਈਆਂ ਨੇ, ਅੱਜ ਵੀ ਤੁਸੀਂ ਬਾਬੇ ਵਾਲੀ ਲੁੱਕ ਹੀ ਦਿੰਦੇ ਹੋ।
ਇਹ ਲੁੱਕ ਤਾਂ ਦਿੰਦਾ ਇਹ ਮੈਂ ਆਪਣੇ ਯਾਰ ਨੂੰ ਦਿਖਾਉਣ ਲਈ, ਜਿੱਦਾਂ ਜਨਾਨੀ ਆਪਣੇ ਯਾਰ ਲਈ ਮੇਕਅਪ ਕਰਦੀ ਹੈ, ਇੱਦਾਂ ਮੈਂ ਆਪਣੇ ਯਾਰ ਨੂੰ ਦਿਖਾਉਣ ਲਈ ਮੇਕਅਪ ਕੀਤਾ। ਮੇਰੇ ਯਾਰ ਨੇ ਜਲੰਧਰ, ਬੱਬੂ ਬਾਬਾ ਜੀ।
ਬਾਬਾ ਜੀ, ਉਹਨਾਂ ਲਈ ਤੁਸੀਂ ਆ ਸ਼ਿੰਗਾਰ ਕਰਦੇ ਹੋ।
ਹਾਂਜੀ ਹਾਂਜੀ।
ਤੇ ਘਰ ਦੇ ਮਤਲਬ ਕਿ ਰੋਕ ਟੋਕ ਕਰਦੇ ਨੇ, ਕੋਈ ਗਲਤ ਬੋਲਦਾ ਹੈ ਤੁਹਾਨੂੰ?
ਮੇਰੇ ਜਿੱਦਾਂ ਫਾਦਰ ਸੀ, ਉਹ ਗਲਤ ਬੋਲਦੇ ਸੀ, ਉਹਨਾਂ ਦੀ ਤਾਂ ਹੁਣ ਐਕਸਪਾਇਰ ਹੋ ਗਏ ਨੇ। ਹੁਣ ਜਿਹੜੀ ਜਿੱਦਾਂ ਮੰਮੀ ਹੈ ਮੇਰੇ, ਉਹ ਕਿਸੇ ਟਾਈਮ ਮੈਨੂੰ ਕਹਿੰਦੇ ਤੂੰ ਕਿਹੜੇ ਕੰਮਾਂ 'ਚ ਪਿਆ।
ਹੂੰ।
ਪਰ ਬਾਕੀ ਮੇਰੇ ਕੋਈ ਬੱਚੇ, ਮੇਰੀ ਵਾਈਫ, ਹੋਰ ਕੋਈ ਨਹੀਂ ਮੈਨੂੰ ਕਹਿੰਦਾ ਇਹਦੇ ਬਾਰੇ।
ਸਭ ਮਤਲਬ ਸਪੋਰਟ ਕਰਦੇ ਨੇ।
ਹਾਂ।
ਕੋਈ ਮੁਹੱਲੇ ਵਾਲਾ ਜਾਂ ਰਿਸ਼ਤੇਦਾਰ ਕਿਸੇ ਨੇ ਕੋਈ ਗਲਤ ਟਿੱਪਣੀ ਦਿੱਤੀ ਹੋਵੇ, ਉਹ ਜਿਹਨੂੰ ਸੁਣ ਕੇ ਬਹੁਤ ਫੀਲ ਹੋਇਆ ਹੋਵੇ?
ਅੱਜ ਕੱਲ੍ਹ ਤਾਂ ਤੁਹਾਨੂੰ ਪਤਾ ਹਰ ਕੋਈ ਕਹਿੰਦਾ ਵਾ, ਕਹਿੰਦੇ ਨਾ ਸਾਧ ਕਾਹਦਾ ਜਿਹਨੇ ਦਰਦ ਹੀ ਨਾ ਸਹਿਆ।
ਹੂੰ।
ਇਹ ਆਪਾਂ ਇਕੱਲੀ ਇਕੱਲੀ ਮੈਂ ਗੱਲਾਂ ਸੁਣਨ ਲੱਗ ਗਿਆ ਨਾ ਲੋਕਾਂ ਨਾਲ, ਮੈਂ ਤਾਂ ਜਣੇ ਜਣੇ ਨਾਲ ਪੰਗੇ ਲੈਂਦਾ ਫਿਰੂੰਗਾ।
ਬਿਲਕੁਲ।
ਸਹੀ ਗੱਲ ਹੈ ਨਾ ਇਹ ਚੀਜ਼?
ਹੂੰ। ਤੇ ਜਦੋਂ ਮਤਲਬ ਤੁਸੀਂ ਰਿਕਸ਼ਾ ਚਲਾਉਂਦੇ ਹੋ ਹੈ ਨਾ, ਆਹ ਚੀਜ਼ ਤੁਸੀਂ ਮਤਲਬ ਕਿ ਲਾਈ ਹੋਈ ਹੈ, ਸਾਹਮਣੇ ਦਾ ਬਿਲਕੁਲ ਸਾਫ਼ ਦਿਖਦਾ ਹੈ ਸਾਰਾ ਕੁਝ?
ਹਾਂਜੀ ਹਾਂ, ਉਹ
ਜਿਵੇਂ ਟਰਨ ਵਗੈਰਾ ਕਰਨਾ ਹੋਵੇ, ਇਹ ਮਤਲਬ ਪੂਰਾ ਕਰਦਾ ਹੈ?
ਹਾਂ ਹਾਂ ਹਾਂ।
ਇੱਕ ਵਾਰੀ ਦਿਖਾਓਗੇ ਕਿੱਦਾਂ ਮਤਲਬ ਕਿ ਵਰਕ ਕਰਦਾ ਹੈ?
ਇਹ ਆਪਾਂ ਬੈਠ ਕੇ ਇਹਦੇ ਤੇ ਇਹਨੂੰ ਆਪਾਂ ਇੱਦਾਂ ਜਿੱਦਾਂ ਮਰਜ਼ੀ ਘੁਮਾ ਸਕਦੇ ਹਾਂ।
ਹਾਂਜੀ। ਅੱਛਾ ਜੀ, ਮਤਲਬ ਜਿਹੜੀ ਵੀ ਦਿਸ਼ਾ ਨੂੰ ਜਾਣਾ ਉਧਰ ਵੱਲ ਟਰਨ ਕਰ ਸਕਦਾ ਹੈ।
ਹਾਂ ਹਾਂ।
ਅੱਛਾ, ਇਹਦੇ ਵਿੱਚ ਜਿਵੇਂ ਹੋਰਨ ਵਗੈਰਾ ਸਾਰਾ ਕੁਝ ਆਪ ਫਿੱਟ ਕੀਤਾ ਹੈ?
ਹਾਂਜੀ, ਆਪ ਕੀਤਾ।
ਅੱਛਾ, ਹੋਰਨ ਵੀ ਇਧਰੋਂ ਵੱਜਦਾ ਹੈ?
ਇਹ ਜਿੱਦਾਂ ਆਪਾਂ ਗੱਡੀ ਦਾ ਹੋਰਨ ਵਜਾਉਂਦੇ ਉਹਦਾ।
ਅੱਛਾ, ਸੇਮ ਮਤਲਬ ਗੱਡੀ ਵਾਲੇ ਸਿਸਟਮ ਹੀ ਲਾਇਆ ਹੋਇਆ, ਹੋਰਨ ਵੀ ਇਧਰੋਂ ਵੱਜਦਾ ਹੈ।
ਹਾਂ,
ਚਾਬੀ ਵਗੈਰਾ ਤੋਂ ਸਟਾਰਟ ਹੁੰਦਾ ਕਿ ਉਦਾਂ ਹੀ?
ਉੱਦਾਂ ਹੀ ਹੈ ਜੀ। ਇਹ ਬਸ ਇਹ ਸਿਸਟਮ ਚਲਾਉਣਾ ਹੈ ਤੇ ਇਹ ਬਟਨ ਦਬਣਾ ਪਊਗਾ, ਮਿਊਜ਼ਿਕ ਸਿਸਟਮ, ਬਾਕੀ ਹੂਟਰ ਹਾਟਰ।
ਅੱਛਾ, ਹਾਂ। ਅੱਛਾ, ਹੂਟਰ ਵਗੈਰਾ ਵੀ ਲਾਏ ਹੋਏ ਆ, ਮਤਲਬ ਪ੍ਰੋਪਰ ਗੱਡੀ ਤਿਆਰ ਕਰਤੀ ਹੈ ਤੁਸੀਂ।
ਹਾਂਜੀ, ਇਹ ਕਹਿਣ ਦਾ ਮਤਲਬ ਮੈਨੂੰ ਵੱਡੀਆਂ ਚੀਜ਼ਾਂ ਨਾਲ ਸ਼ੌਂਕ ਨਹੀਂ ਹੈ, ਮੈਂ ਨਿੱਕੀ ਨਿੱਕੀ ਚੀਜ਼ਾਂ 'ਚ ਹੀ ਸ਼ੌਂਕ ਆਪਣੇ ਵੱਡੇ ਪੂਰੇ ਕਰਨਾ ਚਾਹੁੰਦਾ।
ਮਤਲਬ ਕਹਿ ਸਕਦੇ ਹੋ ਕਿ ਤੁਸੀਂ ਆਪਣੇ ਰਿਕਸ਼ੇ ਨੂੰ ਹੀ ਆਪਣੀ ਮਤਲਬ ਗੱਡੀ ਬਣਾ ਲਈ ਹੈ।
ਹਾਂ, ਇਹ ਹੀ ਮੇਰੀ ਰੋਜੀ ਰੋਟੀ ਹੈ, ਇਹੀ ਮੇਰੀ ਗੱਡੀ ਹੈ।
ਅੱਛਾ, ਕਦੇ ਏਦਾਂ ਹੋਇਆ ਕਿ ਕਿਸੇ ਨੇ ਤੁਹਾਡੇ ਰਿਕਸ਼ੇ ਦੀ ਡਿਮਾਂਡ ਕੀਤੀ ਹੋਵੇ ਜਾਂ ਫਿਰ ਕਿਹਾ ਹੋਵੇ ਕਿ ਮੈਨੂੰ ਸੈੱਲ ਕਰ ਦੇ, ਮੈਂ ਤੈਨੂੰ ਇੰਨੇ ਪੈਸੇ ਦੇ ਦੂੰਗਾ, ਏਦਾਂ ਹੋਇਆ?
ਹਾਂ, ਇੱਕ ਬੰਦੇ ਨੇ ਮੈਨੂੰ ਕਿਹਾ ਸੀ, ਕਹਿੰਦਾ ਤੈਨੂੰ ਮੌਕੇ 'ਤੇ 50,000 ਦਿੰਦਾ, ਇੱਦਾਂ ਹੀ ਛੱਡ ਜਾ, ਪਰ ਮੈਂ ਨਹੀਂ ਦਿੱਤਾ।
ਹਾਂ।
ਕਿਉਂ ਨਹੀਂ ਦਿੱਤਾ? ਕਿਉਂ ਮੈਂ ਇਹਦੇ ਤੋਂ ਖਾਧਾ, ਕਮਾ ਕੇ ਖਾਧਾ, ਰੋਜੀ ਰੋਟੀ ਹੈ ਮੇਰੀ, ਮੈਂ ਸੇਲ ਨਹੀਂ ਕਰ ਸਕਦਾ ਇਹਨੂੰ।
ਅੱਛਾ, ਆਰਡਰ ਵਗੈਰਾ ਉਹਨਾਂ ਨੇ ਕਿਹਾ ਸੀਗਾ ਚੱਲ ਇਹ ਨਹੀਂ ਦੇ ਰਿਹਾ, ਫਿਰ ਏਦਾਂ ਕਰੋ ਵੀ ਸਾਨੂੰ ਕੋਈ ਏਦਾਂ ਦੀ ਬਣਾ ਕੇ ਦੇ ਦਿਓ?
ਹਾਂ, ਕਿਹਾ ਸੀ ਬਣਾ ਦਿਓ, ਪਰ ਮੇਰੇ ਕੋਲ ਟਾਈਮ ਨਹੀਂ ਹੈਗਾ ਭੈਣ ਮੇਰੀ, ਕਿ ਮੈਂ ਬੱਚੇ ਲਾਏ ਸਕੂਲ ਦੇ, ਮੈਨੂੰ ਆ ਵਾ ਮੈਨੂੰ ਬੱਚਿਆਂ ਨਾਲ ਜ਼ਿਆਦਾ ਪਿਆਰ ਆ, ਛੋਟੇ ਛੋਟੇ ਬੱਚਿਆਂ ਨਾਲ ਜਿਹਦਾ ਸਕੂਲ ਦੇ, ਔਰ ਸਵਾਰੀ ਨਾਲ ਕੋਈ ਪਿਆਰ ਨਹੀਂ।
ਹੂੰ
ਸਵਾਰੀ ਉਹਦੇ ਨਾਲ ਪਿਆਰ ਹੈ ਜਿਹਦਾ ਕੋਈ ਬਜ਼ੁਰਗ ਜਾ ਰਿਹਾ ਤੇ ਉਹਨੇ ਕਿਹਾ ਮੈਨੂੰ ਕਾਕਾ ਅੱਗੇ ਤੱਕ ਛੱਡ ਦੀ, ਪੈਸੇ ਦੇ ਦਿੱਤੇ ਤਾਂ ਵੀ ਠੀਕ ਹੈ, ਨਾ ਦੇ ਦਿੱਤੇ ਤਾਂ ਵੀ ਚੱਲੂਗਾ।
ਹੂੰ ਮਤਲਬ ਉਹ ਵੀ ਸੇਵਾ ਕਰ ਰਹੇ ਹੋ।
ਹਾਂ।
ਕਿਆ ਬਾਤ ਹੈ। ਸਰ, ਚੱਪਲਾਂ ਵੀ ਤੁਸੀਂ ਮਤਲਬ ਕਿ ਕਦੇ ਨਹੀਂ ਤੁਸੀਂ ਚੱਪਲ ਪਾਉਂਦੇ ਕਦੇ ਵੀ?
ਨਹੀਂ ਜੀ, ਮੈਂ ਤਿਆਗ ਹੀ ਦਿੱਤੀਆਂ ਚੱਪਲਾਂ। ਸਰਦੀ 'ਚ ਵੀ ਦੇਖ ਲਓ ਮੈਂ ਇੱਦਾਂ ਹੀ ਰਵਾਂਗਾ।
ਸਰਦੀ, ਹੁਣ ਸਰਦੀਆਂ ਆ ਰਹੀਆਂ ਨੇ, ਬਹੁਤ ਜ਼ਬਰਦਸਤ ਵਾਲੀਆਂ ਸਰਦੀਆਂ ਪੈਣਗੀਆਂ, ਉਦੋਂ ਵੀ ਨਹੀਂ ਪਾਉਂਗੇ?
ਹਾਂ, ਨਹੀਂ,
ਅੱਛਾ, ਇਹ ਮਤਲਬ ਇਹ ਚੱਪਲ ਤਿਆਗਣ ਦਾ ਕੀ ਕਾਰਨ ਹੈ? ਕਿਉਂ, ਕੀ ਲੱਗਦਾ ਕਿ ਜੇ ਚੱਪਲਾਂ ਨਹੀਂ ਪਾਉਂਗੇ ਰੱਬ ਜਲਦੀ ਮਿਲ ਜੂਗਾ?
ਰੱਬ ਨਹੀਂ ਜਲਦੀ ਮਿਲ ਜੂਗਾ। ਕੋਈ ਸੀਗਾ ਬੰਦਾ, ਮੈਂ ਉਹਦਾ ਨਾਂ ਨਹੀਂ ਲੈਣਾ ਚਾਹੁੰਦਾ ਇਸ ਟਾਈਮ, ਉਹਦਾ ਕੋਈ ਬਹੁਤ ਜ਼ਿਆਦਾ ਘਰ ਦਾ ਮਾਹੌਲ ਸੀਗਾ, ਲੇਡੀ ਸੀਗੀ, ਉਹ ਕਹਿੰਦੀ ਬਾਬਾ ਜੀ ਮੇਰਾ ਆਹ ਕੰਮ ਨਹੀਂ ਹੁੰਦਾ।
ਹੂੰ ਹੂੰ
ਮੈਂ ਕਿਹਾ ਚੱਲ ਭੈਣੇ ਤੇਰਾ ਕੰਮ ਹੋ ਜਾਊਗਾ। ਮੈਂ ਮਾਲਕ ਅੱਗੇ ਲੜ ਕੇ ਮੈਂ ਮਾਲਕ ਨੂੰ ਕਿਹਾ, ਮੈਂ ਕਿਹਾ ਮਾਲਕਾ ਮੈਂ ਚੱਪਲਾਂ ਤੇ ਅੱਗ ਲਗਾਈ, ਤੂੰ ਉਹਦਾ ਕੰਮ ਨਾ ਕੀਤਾ। ਜਿੱਦਣ ਮੈਂ ਚੱਪਲਾਂ ਤੇ ਅੱਗੇ, ਦੂਜੇ ਦਿਨ ਉਹਦਾ ਕੰਮ ਹੋ ਗਿਆ। ਫਿਰ ਮੈਂ ਕਿਹਾ ਇਸ ਤੋਂ ਬਾਅਦ ਚੱਪਲਾਂ ਹੀ ਨਹੀਂ ਪਾਉਣੀਆਂ। ਉਹ ਕੁੜੀ ਆਪਣੇ ਘਰੇ ਅੱਜ ਰਾਜੀ ਖੁਸ਼ੀ ਹੈ, ਮੈਨੂੰ ਬਹੁਤ ਖੁਸ਼ੀ ਹੈ।
ਕਿਆ ਬਾਤ। ਤੇ ਇਹ ਜਿਹੜੀ ਮਤਲਬ ਸੀਟ ਕਵਰ ਹੈ ਇਹਦੇ ਮੈਂ ਲੋਹੇ ਦੇ ਨੇ, ਇਹ ਵੀ ਤੁਸੀਂ ਆਪ ਬਣਾਏ ਆ?
ਹਾਂਜੀ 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 ਹਾਂਜੀ, ਇਹ ਵੈਲਵਟ ਵੀ ਮੈਂ ਆਪ ਲਗਾਈ ਹੈ, ਇਹ ਵੀ ਵਾਲਪੇਪਰ ਵੀ ਮੈਂ ਸਾਰਾ ਕੁਝ ਆਪ ਕੀਤਾ।
ਹਾਂ, ਪਾਇਦਾਨ ਵੀ ਰੱਖਿਆ ਹੋਇਆ ਥੱਲੇ।
ਉਹ ਪਿੱਛੇ ਸਪੀਕਰ, ਹਾਂਜੀ, ਪਾਏਦਾਨ, ਸਪੀਕਰ ਸਪੂਕਰ ਸਾਰਾ ਕੁਝ।
ਅੱਛਾ, ਕਿੰਨੇ ਟਾਈਮ ਲੱਗਿਆ ਇਹਨੂੰ ਰਿਕਸ਼ੇ ਨੂੰ ਤਿਆਰ ਕਰਨ?
ਇਹਨੂੰ ਘੱਟੋ ਘੱਟ ਨਹੀਂ 3 ਮਹੀਨੇ ਲੱਗ ਗਏ ਤਿਆਰ ਕਰਦੇ।
3 ਮਹੀਨੇ ਇਹਨੂੰ ਤਿਆਰ ਕਰਨ ਲਈ।
ਹਾਂਜੀ ਹਾਂਜੀ, ਕੱਲੀ ਕੱਲੀ ਚੀਜ਼ ਇਹ ਜਿੱਦਾਂ ਹੁਣ ਆਹ ਜਿਹੜੀ ਉੱਤੇ ਹੈ ਲੱਕੜ ਹੈ, ਇਹ ਹੈਗੀ ਕਰੇਟ, ਜਿਹੜਾ ਆਪਾਂ ਲੱਕੜ ਦਾ ਕਰੇਟ ਹੁੰਦਾ ਨਾ ਸ਼ੀਸ਼ੇ ਦਾ, ਉਹ ਲਿਆਂਦਾ, ਫਿਰ ਇਹਦਾ ਡਿਜ਼ਾਈਨ ਬਣਾਇਆ ਸਰਚ ਕਰਕੇ ਵੀ ਕਿੱਦਾਂ ਢਾਂਚਾ ਵਧੀਆ ਲੱਗੂਗਾ ਕਿ ਨਹੀਂ ਲੱਗੂਗਾ।
ਕਿੱਦਾਂ ਮਤਲਬ ਕਿ ਲੱਕੜਾ? ਹਾਂ। ਅੱਛਾ। ਹਾਂ।
4 ਵਾਰੀ ਤੈਨੂੰ ਮੈਂ ਪੱਟਿਆ ਸੀ ਪਹਿਲੇ, ਫਿਰ ਇਹਦੀ ਡਰਾਇੰਗ ਬਣਾਈ।
ਅੱਛਾ। ਹੂੰ
ਪੜ੍ਹਿਆ ਮੈਂ ਬਿਲਕੁਲ ਨਹੀਂ ਹੈਗਾ, ਜਿੱਦਾਂ ਕਹਿੰਦੇ ਨੇ ਇੱਕ ਵਾਰੀ ਬੰਦਾ ਸਕੂਲ ਵੀ ਗਿਆ ਹੁੰਦਾ, ਮੈਂ ਸਕੂਲ ਵੀ ਨਹੀਂ ਗਿਆ ਕਦੀ।
ਹੂੰ ਅੱਛਾ, ਸਕੂਲ ਵੀ ਨਹੀਂ ਗਏ?
ਹਾਂ, ਬਸ ਇਹ ਵਾ ਉਸ ਪਰਮਾਤਮਾ ਦੀ ਮਿਹਰ ਉਹਦੇ ਨਾਲ ਉਹਨੇ ਕਰਾਈ ਗਿਆ ਤੇ ਆਪਾਂ ਕਰੀ ਗਏ।
ਅੱਛਾ। ਕਿੰਨਾ ਕੁ ਖਰਚਾ, ਆਪਾਂ ਗੱਲ ਕਰੀਏ ਤੇ ਖਰਚੇ ਦੀ, ਕਿੰਨਾ ਕੁ ਖਰਚਾ ਜਿਹੜਾ ਹੈ ਲੱਗ ਚੁੱਕਿਆ ਵੈਸੇ?
ਭੈਣ ਮੇਰੇ ਖਰਚੇ ਦਾ ਤਾਂ ਮੈਂ ਕਦੀ ਸੋਚਿਆ ਵੀ ਨਹੀਂ।
ਫਿਰ ਵੀ ਥੋੜਾ ਜਿਹਾ ਆਈਡੀਆ ਹੋਵੇ।
ਆਈਡੀਆ 30 ਤੋਂ 40।
30 ਤੋਂ 40 ਹਜ਼ਾਰ ਰੁਪਏ ਤੁਸੀਂ ਇੱਕ ਨਾਰਮਲ ਜਿਹੇ ਰਿਕਸ਼ੇ ਦੇ ਵਿੱਚ ਲਾ ਚੁੱਕੇ ਹੋ।
ਹਾਂਜੀ।
ਜਦੋਂ ਇਹ ਰਿਕਸ਼ਾ ਖਰੀਦਿਆ ਸੀਗਾ, ਉਦੋਂ ਕਿੰਨੇ ਦਾ ਲਿਆ ਸੀ?
ਇਹ ਜਦੋਂ ਲਿਆ ਸੀ ਉਦੋਂ 7000 ਦਾ ਲਿਆ ਸੀ ਮੈਂ, ਸੈਕਿੰਡ ਹੈਂਡ, ਬਿਲਕੁਲ ਬਾਡੀ ਬੂਡੀ ਟੁੱਟਿਆ ਭੱਜਿਆ।
ਅੱਛਾ, ਸੈਕਿੰਡ ਹੈਂਡ ਲਿਆ ਸੀ 7000 ਦਾ, ਤੇ ਅੱਜ ਇਹਦੀ ਵੈਲਿਊ ਜਿਹੜੀ 50,000 ਕਰਤੀ ਹੈ ਤੁਸੀਂ।
ਬਿਲਕੁਲ ਹਾਂ। ਹਾਂ, 50,000 ਰੁਪਏ ਕਿਸੇ ਬੰਦਾ ਮੈਨੂੰ ਐ ਕੈਸ਼ ਦਿੰਦਾ ਸੀ, ਪਰ ਮੈਂ ਦਿੱਤਾ ਨਹੀਂ।
ਤੋ ਆ ਜਿਹੜੇ ਇਹਦੇ ਟਾਇਰ ਨੇ, ਇਹ ਵੀ ਤੁਸੀਂ ਆਪਣੇ ਵੱਲੋਂ ਲਾਏ ਆ?
ਨਹੀਂ, ਇਹ ਟਾਇਰ ਦੁਕਾਨ ਤੋਂ ਲਏ ਸੀਗੇ।
ਅੱਛਾ, ਜਿਹੜਾ ਮਿਊਜ਼ਿਕ ਸਿਸਟਮ ਆ, ਉਹ ਕਿਸ ਤਰੀਕੇ ਨਾਲ ਕਨੈਕਟ ਹੁੰਦਾ? ਮਤਲਬ ਕੋਈ ਬੈਟਰੀ ਵਗੈਰਾ ਯੂਜ਼ ਹੁੰਦੀ ਹੈ?
ਹਾਂਜੀ ਮੈਮ, ਆਹ ਬੈਟਰੀ ਲੱਗੀ ਪਿੱਛੇ, ਇਹਦੇ ਨਾਲ ਹੀ ਸਾਰਾ ਸਿਸਟਮ ਚੱਲਦਾ।
ਅੱਛਾ, ਸਾਰਾ ਹੂਟਰ ਵਗੈਰਾ, ਹੋਰਨ ਵਗੈਰਾ, ਸਾਰਾ ਕੁਝ।
ਹਾਂ, ਹਾਂਜੀ ਹਾਂਜੀ।
ਤੇ ਬੈਟਰੀ ਮਤਲਬ ਕਿੰਨੇ ਟਾਈਮ ਤੱਕ ਮਤਲਬ ਕਿ ਮੁੱਕ ਜਾਂਦੀ ਹੈ?
ਇਹ ਜੀ ਮੈਂ 3 ਵਜੇ ਤੱਕ ਚਲਾਉਣਾ ਹੁੰਦਾ ਇਹਨੂੰ, 3 ਵਜੇ ਤੱਕ ਹੈ ਪੂਰੀ ਬੈਟਰੀ ਐਨ ਵਧੀਆ ਰਹਿੰਦੀ, ਹਾਰਨ ਵੀ ਚੱਲਣਗੇ, ਹੂਟਰ ਵੀ ਚੱਲੂਗਾ, ਹਰ ਚੀਜ਼ ਚੱਲੂਗੀ।
ਹੂੰ। ਅੱਛਾ, ਕਿਸੇ ਨੇ ਰੋਕਿਆ ਨਹੀਂ ਤੁਹਾਨੂੰ? ਜਿਵੇਂ ਕਿ ਹੁਣ ਤੁਸੀਂ ਰੋਡ ਤੇ ਜਾ ਰਹੇ ਹੋ, ਪੁਲਿਸ ਮੁਲਾਜ਼ਮ ਨੇ ਰੋਕਿਆ ਵੀ ਰਕਸ਼ੇ ਤੇ ਹੂਟਰ ਲਾਏ ਹੋਏ ਆ ਜਾਂ ਫਿਰ ਉਹ ਲਾਏ?
ਇਹ ਇੱਕ ਵਾਰੀ ਹੋਇਆ ਸੀਗਾ ਮੇਰੇ ਨਾਲ, ਤੇ ਉਦੋਂ ਕਹਿੰਦੇ ਹੂਟਰ ਲਾਇਆ, ਤੇ ਉਹਨਾਂ ਨੇ ਪਤਾ ਨਹੀਂ ਮਜ਼ਾਕ 'ਚ ਕੀਤਾ ਕਿੱਦਾਂ ਕੀਤਾ ਮੇਰੇ ਨਾਲ ਨਾ, ਮਜ਼ਾਕ 'ਚ ਇੱਦਾਂ ਕਹਿੰਦੇ ਆਹ ਹੂਟਰ ਲਾ ਕੇ ਤੇਰਾ ਪੱਟ ਦੇਣਾ।
ਹੂੰ।
ਮੈਂ ਕਿਹਾ ਜੀ ਹੂਟਰ ਪੱਟੋਗੇ, ਇਹ ਵੀ ਮੁਲਾਜ਼ਮ ਨੇ ਦਿੱਤਾ, ਇਹ ਵੀ ਮੁਲਾਜ਼ਮ ਨੇ ਦਿੱਤਾ ਹੋਇਆ ਮੈਨੂੰ ਹੂਟਰ ਵੀ।
ਅੱਛਾ।
ਠੀਕ ਹੈ ਜੀ। ਮੈਂ ਕਿਹਾ ਚਲਾਨ ਕੱਟ ਦਿਓ ਸਰ।
ਹਾਂ
ਕਹਿੰਦੇ ਚਲਾਨ ਕਿੱਦਾਂ ਕੱਟੇ, ਤੇਰੇ ਕਿਹੜਾ ਮਸ਼ੀਨ ਲੱਗੀ ਹੈ।
ਹਾਂ।
ਤੇ ਮੈਂ ਕਿਹਾ ਤੁਸੀਂ ਕੱਟ ਨਹੀਂ ਸਕਦੇ। ਕਹਿੰਦੇ ਠੀਕ ਹੈ ਫਿਰ, ਕਹਿੰਦੇ ਜਾ ਬਾਬਾ ਤੂੰ।
ਮਤਲਬ ਹੂਟਰ ਦੇਖ ਕੇ ਮਤਲਬ ਕਿ ਤੁਹਾਨੂੰ ਪੁਲਿਸ ਮੁਲਾਜ਼ਮ ਨੇ ਵੀ ਰੋਕਿਆ ਸੀਗਾ, ਹੈ ਨਾ?
ਹਾਂ ਹਾਂ ਹਾਂਜੀ।
ਸੋ ਆ ਸੀਗੀ ਕਹਾਣੀ ਇੱਕ ਰਕਸ਼ੇ ਦੀ, ਇੱਕ ਨਾਰਮਲ ਜਿਹੇ ਰਕਸ਼ੇ ਨੂੰ ਜਿਹਦੀ ਵੈਲਿਊ ਜਿਹੜੀ 7000 ਸੀਗੀ, ਤੇ ਅੱਜ ਜੇ ਆਪਾਂ ਇਸ ਰਕਸ਼ੇ ਦੀ ਗੱਲ ਕੀਤੀ ਜਾਵੇ ਤੇ ਇਸ ਰਕਸ਼ੇ ਦੀ ਵੈਲਿਊ ਜਿਹੜੀ ਹੈ 50,000 ਦੀ ਵੈਲਿਊ। ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਨਾਲ ਜਿਹੜਾ ਹੈ ਮੋਡੀਫਾਈ ਕੀਤਾ ਹੈ, ਇੱਕ ਇੱਕ ਚੀਜ਼ ਨੂੰ ਕਿਸ ਤਰੀਕੇ ਨਾਲ ਮਤਲਬ ਕਿ ਇੱਕ ਸੋਚ ਸਮਝ ਕੇ ਬਣਾਇਆ ਗਿਆ ਹੈ। ਹਰ ਇੱਕ ਚੀਜ਼ ਨੂੰ ਮਤਲਬ ਕਿ ਪ੍ਰੋਪਰ ਵੇ ਨਾਲ ਇੱਕ ਅਲੱਗ ਡਿਫਰੈਂਟ ਰੂਪ ਜਿਹੜਾ ਦਿੱਤਾ ਗਿਆ ਹੈ। ਗੱਡੀ ਦਾ ਜਿਹੜਾ ਆ ਸਟੀਅਰਿੰਗ ਲਾਇਆ ਹੋਇਆ ਹੈ, ਮਿਰਰ ਲਾਏ ਹੋਏ ਨੇ, ਤਾਂ ਬਹੁਤ ਚੀਜ਼ਾਂ ਨੇ ਜੋ ਕਿ ਇਸ ਰਕਸ਼ੇ ਦੇ ਵਿੱਚ ਬਹੁਤ ਜ਼ਿਆਦਾ ਯੂਨੀਕ ਆ। ਸਭ ਤੋਂ ਮੇਨ ਤੇ ਖਾਸ ਗੱਲ ਇਹ ਹੈ, ਬਿਨਾਂ ਚੱਪਲ ਪਾਏ ਜਿਹੜੇ ਭਾਵੇਂ ਗਰਮੀ ਹੋਣ, ਭਾਵੇਂ ਸਰਦੀ ਹੋਵੇ, ਭਾਵੇਂ ਮੀਂਹ ਪੈ ਰਿਹਾ ਹੋਵੇ, ਇਹ ਕਦੇ ਵੀ ਚੱਪਲ ਪਾ ਕੇ ਰਕਸ਼ਾ ਨਹੀਂ ਚਲਾਉਂਦੇ। ਤੁਹਾਨੂੰ ਇਹ ਰਿਕਸ਼ਾ ਕਿੱਦਾਂ ਦਾ ਲੱਗਿਆ? ਜੇਕਰ ਤੁਹਾਡੇ ਅੰਦਰ ਵੀ ਕੁਝ ਇੱਦਾਂ ਦਾ ਟੈਲੈਂਟ ਹੈ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ, ਤੇ ਹੋਰ ਇੱਦਾਂ ਦੀ ਅਪਡੇਟਸ ਲਈ ਸਾਡੇ ਨਾਲ ਬਣੇ ਰਹੋ ਤੇ ਦੇਖਦੇ ਰਹੋ the city headlines.